ਥਾਣਾ ਘੱਗਾ ਅਧੀਨ ਆਉਣ ਵਾਲੇ ਪਿੰਡ ਕਲਵਾਨੂ ਵਿੱਚ ਇੱਕ ਨੌਜਵਾਨ ਦਾ ਮਰਡਰ ਕੀਤਾ ਗਿਆ ਹੈ। ਮ੍ਰਿਤਕ ਦੀ ਲਾਸ਼ ਪੁਲਿਸ ਵੱਲੋਂ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤੀ ਗਈ ਹੈ ਔਰ ਪੁਲਿਸ ਵੱਲੋਂ ਵੀ ਇਸ ਦੇ ਆਸ-ਪਾਸ ਨਜ਼ਦੀਕ ਜਿਹੜੇ ਕਿ ਕੈਮਰੇ ਆ, ਸੀਸੀਟੀਵੀ ਕੈਮਰੇ ਵਿੱਚ ਉਹਨਾਂ ਦਾ ਸੁਰਾਗ ਭਾਲੇ ਜਾ ਰਹੇ ਨੇ। ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਜਿਹੜਾ ਕਿ ਨੌਜਵਾਨ ਦਾ ਮਰਡਰ ਕੀਤਾ ਗਿਆ ਹੈ, ਕਿਸ ਭਾਵਨਾ ਨਾਲ ਕੀਤਾ ਹੋਵੇਗਾ, ਇਸ ਦੀ ਤਾਂ ਪੁਲਿਸ ਵੱਲੋਂ ਹੀ ਜਾਂਚ ਕਰਕੇ ਹੀ ਸਾਰੇ ਸੱਚ ਸਾਹਮਣੇ ਲਿਆਂਦਾ ਜਾਵੇਗਾ। ਅਸੀਂ ਪਰਿਵਾਰਕ ਮੈਂਬਰਾਂ ਨਾਲ ਵੀ ਗੱਲ ਕਰਦੇ ਹਾਂ। ਇਸ ਵਕਤ ਜਦੋਂ ਪਹੁੰਚੇ ਸੀ ਪਿੰਡ ਔਰ ਘੱਗਾ ਥਾਣਾ ਅਧੀਨ ਆਉਂਦੇ ਇਹ ਪਿੰਡ ਵਿੱਚ ਜਿਹੜੇ ਕਿ ਇਸ ਵਕਤ ਮਾਹੌਲ ਕਾਫੀ, ਅਸੀਂ ਇਸ ਵਕਤ ਮੌਜੂਦ ਹਾਂ ਜਿੱਥੇ ਘੱਗਾ ਥਾਣਾ ਅਧੀਨ ਆਉਣ ਵਾਲੇ ਖੇਤਰ ਦੇ ਵਿੱਚ ਇੱਕ ਰਾਤ ਮਰਡਰ ਹੋਇਆ ਹੈ। ਉਸ ਮਰਡਰ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਿਸ। ਦੇਖਣਾ ਹੋਵੇਗਾ ਕਿ ਕਿੰਨੇ ਸਮੇਂ ਦੇ ਵਿੱਚ ਉਹਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ ਔਰ ਇਸ ਦੇ ਨਾਲ ਨਾਲ ਹੀ ਅਸੀਂ ਪਿੰਡ ਵਾਸੀਆਂ ਤੋਂ ਵੀ ਜਿਹੜੇ ਕਿ ਉਹਨਾਂ ਦੇ ਲੜਕੇ ਦੇ ਪਰਿਵਾਰਕ ਮੈਂਬਰ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਗੱਲਬਾਤ ਹੋਈ ਹੈ ਔਰ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦੇ ਵਿੱਚ ਤਕਰੀਬਨ ਇਹ ਮਰਡਰ ਹੋਇਆ ਹੈ। ਇਹ ਪਿੰਡ ਕਲਵਾਨੂ ਦੇ ਵਿੱਚ ਜਿਹੜਾ ਕਿ ਬੀਤੀ ਰਾਤ ਮਰਡਰ ਹੋਇਆ, ਉਸ ਸੰਬੰਧੀ ਅਸੀਂ ਹੋਰ ਵਧੇਰੇ ਜਾਣਕਾਰੀ ਵੀ ਅਸੀਂ ਹਾਸਲ ਕਰਦੇ ਹਾਂ। ਕੀ ਗੱਲਬਾਤ ਹੋਈ ਸੀ?
ਇਸੇ ਕੀ ਕਿਹੜੇ ਪਿੰਡ ਦੇ ਰਹਿਣਾ, ਪਿੰਡ ਕਿਹੜਾ?
ਭਲਵਾਨ ਜੀ।
ਅੱਛਾ, ਕੀ ਵਾਰਦਾਤ ਹੋਈ ਹੈ ਜਿਹੜੀ ਇੱਕ ਸ਼ੱਕੀ ਹਾਲਤ ਦੇ ਵਿੱਚ ਇੱਕ ਡੈੱਡ ਬੋਡੀ ਮਿਲੀ ਹੈ ਮੁੰਡੇ ਦੀ?
ਵਾਰਦਾਤ ਹਾਲੇ ਤੱਕ ਕੁਛ ਪਤਾ ਨਹੀਂ ਲੱਗਿਆ ਜੀ ਸਾਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਤਾਂ ਤੜਕੀ ਗੁਆਂਢੀਆਂ ਨੇ ਦੱਸਿਆ ਜੀ,
ਲੋਕਾਂ ਨੇ ਦੱਸਿਆ
ਅੱਛਾ, ਕਿ ਉਹ ਖੇਤ ਗਏ?
ਖੇਤ ਵਾਲਿਆਂ ਨੇ ਦੱਸਿਆ।
ਵੀ ਤੁਹਾਡਾ ਮੁੰਡਾ ਝੋਨੇ 'ਚ ਮਾਰਿਆ ਪਿਆ।
ਕੀ ਲੱਗਦਾ ਤੁਹਾਨੂੰ ਪਹਿਲਾਂ ਇੱਥੇ ਰਹਿੰਦਾ ਸੀ ਤੁਹਾਡੇ ਕੋਲ?
ਅੱਛਾ ਅੱਛਾ, ਤੁਸੀਂ ਪਿਤਾ ਹੀ ਉਹਦੇ?
ਮੈਂ ਉਹਦਾ ਚਾਚਾ ਜੀ ਹਾਂ, ਕਰਨੈਲ ਸਿੰਘ।
ਚਾਚਾ ਤੁਸੀਂ। ਕੀ ਨਾਮ ਹੈ ਜੀ ਆਪਣਾ? ਅੱਛਾ ਜੀ, ਕਰਨੈਲ ਸਿੰਘ ਜੀ, ਕੁਛ ਅਜੇ ਤੁਹਾਨੂੰ ਲੱਗਿਆ ਵੀ ਕਿਵੇਂ ਮੁੰਡਾ ਵਿਆਹਿਆ ਹੋਇਆ ਸੀ ਜਾਂ ਕੁਆਰਾ ਸੀ ਪਹਿਲਾਂ ਮੇਰੇ?
ਮੁੰਡਾ ਉਹ ਕੁਵਾਰਾ ਸੀ, ਕਿਸੇ ਨਾਲ ਵੈਰ ਵਿਰੋਧ ਨਹੀਂ ਸੀ, ਸਾਰਿਆਂ ਦਾ ਸੰਤਾਂ ਦਾ ਸਮਾਜ ਸੇਵੀ ਬੰਦਾ ਸੀ ਉਹ।
ਹਾਂਜੀ, ਠੀਕ ਹੈ ਜੀ।
ਪਿੰਡ ਨਹੀਂ ਇਕੱਲਾ, ਉਹਨੂੰ ਇਲਾਕਾ ਹੀ ਜਾਣਦਾ ਸਾਰਾ, ਹਰਿਦੁਆਰ ਤੱਕ ਸਾਰਿਆਂ ਦਾ ਸੇਵਕ ਸੀ ਉਹ ਮੁੰਡਾ।
ਕੁਛ ਜਿਵੇਂ ਕਦੋਂ ਘਰੋਂ ਤੁਹਾਨੂੰ ਪਤਾ ਵੀ ਕਿਸ ਸਮੇਂ ਲਾਸਟ ਟਾਈਮ ਤੁਸੀਂ ਆਖਰੀ ਸਮੇਂ ਕਦੋਂ ਦੇਖਿਆ ਉਹ?
7 ਕੁ ਵਜੇ, 6।
7:30 ਵਜੇ ਦੇਖਿਆ ਆਖਰੀ ਸਮਾਂ।
ਤੁਸੀਂ ਐਂ ਦੱਸੋ ਵੀ ਇਹ ਡੇਲੀ ਉੱਥੇ ਸੰਤਾਂ ਦੇ ਜਾਂਦਾ ਸੀ ਜਾਂ ਕਿਸ ਤਰ੍ਹਾਂ ਇਹਨਾਂ ਦਾ ਮਤਲਬ ਉੱਥੇ ਜਿਹੜਾ ਜਿੱਥੇ ਗਿਆ ਸੀਗਾ ਮੱਥਾ ਟੇਕਣ ਸੰਤਾਂ ਦੇ,
ਇੱਕ ਰਾਤ ਮੇਰੇ ਕੋਲੇ ਸੌਂ ਜਾਂਦਾ ਸੀ, ਮੰਨ ਕੇ ਚਾਰ ਰਾਤਾਂ ਡੇਰੇ 'ਤੇ ਸੌਂ ਜੇ, ਇਹਦਾ ਤਾਂ ਆਹ ਕੰਮ ਸੀ।
ਅੱਛਾ, ਵੀ ਤੁਹਾਨੂੰ ਇਹ ਸੀ ਵੀ ਉਹ ਹੁਣ ਵੀ ਉੱਥੇ ਹੀ ਡੇਰੇ 'ਚ ਹੀ ਹੋਊਗਾ।
ਹਾਂ, ਸਾਨੂੰ ਤਾਂ ਡੇਰੇ
ਸਾਨੂੰ ਆਹ ਡੇਰੇ ਦਾ ਭੁਲੇਖਾ ਮਾਰ ਗਿਆ। ਨਹੀਂ, ਜਿਹੜਾ ਬੱਚਾ ਡੇਲੀ ਆਵੇ ਗਿਣਤੀ ਹੁੰਦੀ ਹੈ।
ਸਵੇਰੇ ਤੁਹਾਨੂੰ ਕਿਸ ਟਾਈਮ ਪਤਾ ਲੱਗਦਾ ਆ?
ਮੈਨੂੰ 6:30 ਵਜੇ ਮੈਂ ਚਾਹ ਪੀਣ ਆਇਆ, ਮੈਨੂੰ ਉਦੋਂ ਪਤਾ ਲੱਗਿਆ, ਮੈਨੂੰ ਫੋਨ ਆਇਆ ਕਿਸੇ ਬੰਦੇ ਦਾ ਵੀ ਤੁਹਾਡਾ ਗੁਰਵਿੰਦਰ ਬਿੱਲਾ ਝੋਨੇ 'ਚ ਪਿਆ। ਮੈਂ ਕਿਹਾ ਝੋਨੇ 'ਚ ਪਿਆ, ਉਹ ਤਾਂ ਬੰਦਾ ਮਾਰਤਾ। ਮੈਂ ਕਿਹਾ ਫਿਰ ਝੋਨੇ 'ਚ ਤਾਂ ਜੇ ਸ਼ਰਾਬੀ ਹੁੰਦਾ ਉੱਠ ਕੇ ਵੀ ਆ ਜਾਂਦਾ, ਸਵੇਰ ਨੂੰ ਤਾਂ ਅੱਖ ਖੁੱਲ੍ਹਦੀ ਹੈ, ਉਹ ਤਾਂ ਮਾਰਤਾ ਮੈਂ ਮੁੰਡਾ।
ਕੋਈ ਮੌਕੇ ਤੇ,
ਕੋਈ ਨਸ਼ਾ ਵਗੈਰਾ ਕਰਦਾ ਸੀ? ਕੋਈ ਨਸ਼ਾ ਵਗੈਰਾ ਕਰਦਾ ਸੀ?
ਨਾ ਜੀ, ਪਹਿਲਾਂ ਸ਼ਰਾਬ ਵੀ ਛੱਡ ਰੱਖੀ ਤੀ, ਹੁਣ ਘੁੱਟ ਪੀ ਵੀ ਲੈਂਦਾ ਸੀ, ਜ਼ਿਆਦਾ ਨਹੀਂ ਪੀਂਦਾ ਸੀ।
ਠੀਕ ਹੈ।
ਮੌਕੇ ਤੇ ਕੋਈ ਨਿਸ਼ਾਨ ਇਹੋ ਜਿਹਾ, ਕੋਈ ਸੱਟ ਦਾ ਕੋਈ ਐਵੇਂ ਤੁਹਾਨੂੰ ਦੇਖਿਆ ਹੋਵੇ ਕੋਈ?
ਸੱਟ ਦਾ ਨਿਸ਼ਾਨ ਆ ਜੀ, ਦਾਤਰ ਮਾਰਿਆ ਹੋਇਆ ਖੱਬੇ ਪਾਸੇ, ਪਿੱਛੋਂ ਦੀ ਵਾਰ ਕੀਤਾ ਹੋਇਆ।
ਅੱਛਾ।
ਹਾਂਜੀ,
ਕਿਸ ਹਾਲਤ 'ਚ ਮਿਲਿਆ ਸੀ ਉੱਥੇ ਉਹ?
ਉਹ ਉਰੋਂ ਕੱਪੜੇ ਪਾ ਕੇ ਗਿਆ ਸੀ ਸਾਰੇ। ਜਦੋਂ ਉਹਦੀ ਹਾਲਤ ਮਰੇ ਦੀ ਦੇਖੀ, ਉਹਦੇ ਕੱਛਾ ਕੱਛਾ ਸੀ, ਕੱਪੜੇ ਗਾਇਬ ਨੇ, ਇਹ ਨਹੀਂ ਸਮਝ ਆਈ ਕਿੱਥੇ ਕੱਢਤੇ, ਕੀ ਹੋਇਆ, ਕੀ ਕਰਿਆ।
ਕੀ ਉਸ ਵਕਤ ਮੋਬਾਈਲ ਹੈਗਾ ਸੀ ਉਹਦੇ ਕੋਲ ਉਹਦਾ ਆਪਦਾ?
ਝੋਨੇ। ਮੋਬਾਈਲ ਚਾਰਜ ਡੇਰੇ ਚ ਲਾ ਗਿਆ ਜੀ, ਉਰੇ ਆ ਬਾਬੇ ਮੁਨੀ ਦੇ ਡੇਰੇ 'ਚ।
ਅੱਛਾ, ਮੋਬਾਈਲ ਇੱਥੇ ਹੀ ਰੱਖ ਗਿਆ।
ਹਾਂ।
ਤੇ ਕੋਈ ਲੱਗਦਾ ਤੁਹਾਨੂੰ ਡਾਊਟ ਕਿਸੇ ਤੇ, ਕੋਈ ਕਿਸੇ ਤਰ੍ਹਾਂ ਦੀ ਕੋਈ ਸ਼ੱਕ ਹੋਵੇ ਜਾਂ ਕਿਸ ਤਰ੍ਹਾਂ ਦਾ ਇਹ ਮਰਡਰ ਜਿਹੜਾ ਹੋਇਆ ਅਚਾਨਕ ਹੋਇਆ ਹੈ, ਕੀ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਦਿੱਤਾ ਜਾ ਰਿਹਾ?
ਇੱਧਰ ਆਇਆ।
ਉਹ ਸ਼ੱਕ ਤਾਂ ਹੈ ਹੀ ਗਈ ਹੈ ਜੀ, ਸਾਨੂੰ ਪਤਾ।
ਸ਼ੱਕ ਤਾਂ ਹੈਗੀ ਹੈ ਜੀ ਸਾਨੂੰ।
ਕਿੱਥੋਂ?